ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਇਸ ਟਾਈਮ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਛੱਜਲ ਵੱਡੀ ਪਿੰਡ ਦੇ ਵਿੱਚ ਹਾਂ ਜੀ, ਜੋ ਕਿ ਟਾਂਗਰਾ ਦੇ ਬਿਲਕੁਲ ਨੇੜੇ ਆ, ਮਤਲਬ ਸ਼ੇਰਸ਼ਾਹ ਸੂਰੀ ਮਾਰਗ ਦੇ ਬਿਲਕੁਲ ਨੇੜੇ ਹੀ ਆਪਾਂ ਖੜ੍ਹੇ ਹਾਂ ਇਸ ਟਾਈਮ। ਇਸ ਘਰ ਦੇ ਵਿੱਚ ਆਏ ਹਾਂ। ਇਸ ਘਰ ਦੇ ਵਿੱਚ ਇੱਕ ਵੀਰ ਆ ਜੋ ਕਿ ਫੁੱਟਬਾਲ ਦਾ ਵਧੀਆ ਪਲੇਅਰ ਸੀਗਾ, ਜਿਹਦੇ ਨਾਲ ਦੇ ਜਿਹੜੇ ਵੀਰ ਉਹਨਾਂ ਨੇ ਦੱਸਿਆ ਵੀ ਜਿਹੜੇ ਨਾਲ ਦੇ ਪਲੇਅਰ ਸੀ ਉਹ ਇਸ ਟਾਈਮ ਭਰਤੀ ਹੋ ਗਏ, ਕਿਤੇ ਨਾ ਕਿਤੇ ਆਪਣੀ ਨੌਕਰੀ ਕਰ ਰਹੇ ਨੇ, ਪਰ ਇਸ ਵੀਰ ਦੀ ਕਿਸਮਤ ਇਹਨੂੰ ਕਿੱਥੇ ਲੈ ਆਈ। ਵਧੀਆ ਪਲੇਅਰ ਵੀਰ। ਵੀਰ ਦਾ ਕੀ ਨਾਮ ਹੈ ਇਹਦਾ ਵੀਰ ਦਾ ਜੀ?
ਨਿਸ਼ਾਨ ਸਿੰਘ।
ਨਿਸ਼ਾਨ ਸਿੰਘ ਵੀਰ ਦਾ ਨਾਮ ਆ। ਔਰ ਮਾਂ ਬਾਪਾਂ ਦੀ ਮੌਤ ਹੋਈ ਨੂੰ ਕਿੰਨੇ ਸਾਲ ਹੋ ਗਏ ਜੀ?
ਡੈਡੀ ਦੇ ਨੂੰ 4 ਕੁ ਸਾਲ ਹੋ ਗਏ ਤੇ ਮਾਤਾ ਦੇ ਨੂੰ 2 ਕੁ ਸਾਲ ਹੋ ਗਏ।
ਓਕੇ, ਮਤਲਬ 2 ਸਾਲ ਮਾਤਾ ਦੀ ਮੌਤ ਨੂੰ ਹੋ ਗਏ, ਪਿਤਾ ਜੀ ਦੀ 4 ਸਾਲ। ਔਰ ਇਹ ਵੀਰ ਦਿਮਾਗੀ ਇੰਨਾ ਬਿਮਾਰ ਹੋ ਗਿਆ ਜੀ, ਵੀਰ ਉਹਨਾਂ ਨੇ ਦੱਸਿਆ ਵੀ ਗੇਮ ਸਿਰ ਤੇ, ਜਿਹੜੀ ਫੁੱਟਬਾਲ ਦੀ ਗੇਮ ਇੰਨੀ ਵਧੀਆ ਕਰਦਾ ਸੀ, ਮਤਲਬ ਗੇਮ ਹੀ ਕਰਦਾ ਸੀ ਇਕੱਲੀ, ਉਹਦੇ ਸਿਰ ਤੇ ਲੈਟਰ ਜਿਹੜਾ ਚਿੱਠੀ ਘਰੇ ਆ ਗਿਆ ਸੀ ਨੌਕਰੀ ਦਾ। ਉਹ ਕਿਹੜੇ ਮਹਿਕਮੇ ਵੱਲੋਂ ਸੀ? CRP ਦੇ ਵਿੱਚੋਂ ਜਿਹੜਾ ਇਸ ਵੀਰ ਨੂੰ ਭਰਤੀ ਉੱਥੇ ਕੀਤਾ ਜਾਣਾ ਸੀਗਾ, ਕਿਉਂਕਿ ਗੇਮ ਬੜੀ ਵਧੀਆ ਦੱਸਦੇ ਨੇ ਵੀਰ ਹੋਣੀ, ਪਰ ਕਿਸਮਤ ਕਿੱਥੇ ਲੈ ਆਈ। ਘਰ ਦੀ ਗਰੀਬੀ ਦੱਸ ਰਹੀ ਆ ਵੀ ਘਰ ਦੇ ਵਿੱਚ ਇਸ ਟਾਈਮ ਕੀ ਹਾਲਾਤ ਹੋ ਸਕਦੇ ਨੇ ਜਦੋਂ ਮਾਂ-ਬਾਪ ਤੁਰ ਜਾਣ। ਔਰ ਬੜੇ ਦੁੱਖ ਦੀ ਗੱਲ ਆ, ਉਸ ਵੀਰ ਦੇ ਸਾਰੇ ਸਰੀਰ ਤੇ ਜ਼ਖਮ ਨੇ, ਮਤਲਬ ਬਹੁਤ ਵੱਡਾ ਜ਼ਖਮ ਹੋ ਗਿਆ ਜੀ। ਵੀਰ ਉਹਨਾਂ ਨੇ ਦੱਸਿਆ, ਆਪਾਂ ਪਹਿਲਾਂ ਇੱਕ ਵਾਰੀ ਦਿਖਾਈਏ।
ਕੱਪੜੇ ਧੋਣ ਵਾਸਤੇ ਰੱਖਿਆ ਪਾਣੀ, ਆਪਣੇ ਆਪ ਹੀ ਪਾ ਲਿਆ।
ਹਾਂਜੀ, ਆਜੋ, ਆਜੋ। ਨਿਸ਼ਾਨ ਸਿੰਘ ਨੂੰ ਆਪਾਂ ਪਹਿਲਾਂ ਮਿਲਾਉਂਦੇ ਆ ਜੀ। ਆਜੋ ਵੀਰੇ।
ਤੁਸੀਂ ਚੱਲ ਜਾਓ ਭਾਜੀ।
ਔਰ ਇੱਥੋਂ ਦੇਖੋ ਸੰਗਤ ਜੀ, ਜਿਹੜਾ ਘਰ ਆ ਉਹ ਵੀ ਮਤਲਬ ਚੋਂਦਾ, ਤੁਹਾਨੂੰ ਧਰਤੀ ਤੋਂ ਪਤਾ ਲੱਗਦਾ ਹੋਊਗਾ ਵੀ ਜਿਹੜਾ ਮੀਂਹ ਦਾ ਪਾਣੀ ਆ ਉਹ ਥੱਲੇ ਇੱਥੇ ਤੱਕ ਆਉਂਦਾ। ਉੱਪਰ ਦੇ ਹਾਲਾਤ ਬੜੇ ਤਰਸਯੋਗ ਨੇ ਜੀ। ਔਰ ਇਹ ਪੱਖਾ ਬੰਦ ਕਰ ਦਿਓ ਵੀਰੇ, ਮਾੜਾ ਜਿਹਾ ਪੱਖਾ ਬੰਦ ਕਰ ਦਿਓ। ਇਹ ਨਿਸ਼ਾਨ ਸਿੰਘ ਆ ਜੀ, ਤੁਸੀਂ ਦੇਖ ਰਹੇ ਹੋ ਇਸ ਵੀਰ ਦੇ ਹਾਲਾਤ। ਇਸ ਵੀਰ ਨੇ ਕੀ ਕੀਤਾ ਸੀ, ਗਰਮ ਜਿਹੜਾ ਪਾਣੀ ਧਰਿਆ ਸੀ ਕੱਪੜੇ ਧੋਣ ਲਈ, ਉਹ ਆਪਣੇ ਸਰੀਰ ਦੇ ਉੱਪਰ ਪਾ ਲਿਆ, ਇਹਨਾਂ ਦੇ ਬ੍ਰਦਰ ਨੇ ਦੱਸਿਆ। ਇਹ ਤੁਸੀਂ ਇਦਾਂ ਕਾਹਤੋਂ ਪਾ ਲਿਆ ਨਿਸ਼ਾਨ ਵੀਰੇ?
ਉਹ ਮੇਰਾ ਭਰਾ ਰੋਟੀ ਮੰਗਦਾ, ਭਰਾ ਨੇ ਪਾਣੀ ਪਾਤਾ ਹੋ।
ਉਰਾਂ ਨੂੰ ਹੋ ਜਾ ਨਿਸ਼ਾਨ ਵੀਰੇ, ਉਰਾਂ ਨੂੰ ਹੋ ਜਾ, ਉਰਾਂ ਨੂੰ ਹੋ ਜਾ ਵੀਰੇ।
ਐਨੂੰ ਹੋ ਜਾ ਬਾਊ।
ਨਿਸ਼ਾਨ, ਤੁਸੀਂ ਕੀ ਖੇਡਦੇ ਹੁੰਦੇ ਤੇ ਗੇਮ ਕੀ ਕੀਤੀ ਹੈ ਤੁਹਾਨੇ?
ਫੁੱਟਬਾਲ ਖੇਡਦੇ ਰਹੇ ਆ ਬਾਬਾ।
ਅੱਛਾ, ਕਿੱਥੇ ਖੇਡਦੇ ਹੁੰਦੇ ਸੀ?
ਇੱਥੇ ਪਿੰਡ ਛੱਜਲ ਵੱਡੀ ਦੇ।
ਅੱਛਾ।
ਸਕੂਲ ਦੇ ਵਿੱਚ ਖੇਡਦੇ ਰਹੇ।
ਅੱਛਾ, ਫਿਰ ਤੁਹਾਡੇ ਨਾਲ ਦੇ ਮੁੰਡੇ ਮਾਂਡੇ ਭਰਤੀ ਹੋ ਗਏ?
ਹੋ ਗਏ, ਉਹ ਭਰਤੀ ਹੋ ਗਏ ਸਾਰੇ।
ਅੱਛਾ, ਤੁਸੀਂ ਫਿਰ ਕਿਉਂ ਨਹੀਂ ਹੋਏ ਭਰਤੀ?
ਮੈਂ ਭਰਤੀ ਹੋਇਆ ਹੀ ਨਹੀਂ, ਹੋਇਆ ਹੀ ਨਹੀਂ ਗਿਆ ਮੇਰੇ ਕੋਲ ਭਰਤੀ।
ਅੱਛਾ।
ਪੜ੍ਹਾਈ ਤੋਂ ਕਮਜ਼ੋਰ।
ਦੱਸਿਆ ਨਾਲੇ ਵੀਰ ਉਹਨਾਂ ਨੇ, ਕਹਿੰਦੇ ਲੈਟਰ ਆ ਗਿਆ ਸੀ ਤੁਹਾਡੇ ਘਰੇ ਸੀਏ ਦਾ।
ਆਇਆ ਸੀ, ਮੈਂ ਉਦੋਂ ਬਿਮਾਰ ਹੋ ਗਿਆ, ਉਦੋਂ ਬਿਮਾਰ ਹੋਇਆ।
ਓਕੇ।
ਠੀਕ ਹੈ ਵੀਰੇ।
ਉਦੋਂ ਬਿਮਾਰ ਹੋਇਆ।
ਅੱਛਾ, ਤੁਸੀਂ ਫਿਰ ਕਿੰਨੇ ਮੁੰਡੇ ਖੇਡਦੇ ਹੁੰਦੇ ਤੇ ਫੁੱਟਬਾਲ?
ਫੁੱਟਬਾਲ ਮੁੰਡੇ ਸਾਡੇ ਨਾਲ, ਮੇਰੇ ਨਾਲ ਦੇ, ਮੇਰੇ ਹਾਣ ਦੇ ਮੁੰਡੇ ਹੈਗੇ 10।
ਤੁਹਾਡੇ ਪਿੰਡ ਦੀ ਟੀਮ ਆ ਜੀ ਫੁੱਟਬਾਲ ਦੀ?
ਬਹੁਤ ਸੋਹਣੀ ਟੀਮ ਆ ਸਾਡੇ।
ਅੱਛਾ, ਆਪਣੇ ਪਿੰਡ ਦੀ।
A team, B team, ਬਹੁਤ ਸੋਹਣੀ ਟੀਮ।
ਅੱਛਾ, ਆਪਣੇ ਕਿੰਨੇ ਕੁ ਮੁੰਡੇ ਭਰਤੀ ਹੋ ਗਏ ਫੁੱਟਬਾਲ ਸਿਰ ਤੇ?
ਇਹਦੇ ਨਾਲ ਦੇ ਲਗਭਗ ਸਾਰੇ।
ਅੱਛਾ, ਤੁਹਾਡੇ ਨਾਲ ਦੇ ਮੁੰਡੇ ਭਰਤੀ ਹੋ ਗਏ ਸਾਰੇ ਜੀ। ਪਤਾ ਤੁਹਾਨੂੰ ਕਿਹੜੇ ਕਿਹੜੇ ਮਹਿਕਮਿਆਂ 'ਚ ਨੇ?
ਆਹ ਪੁਲਿਸ 'ਚ ਹੀ ਹੋਏ ਸਾਰੇ, ਪੁਲਿਸ ਜਾਂ ਫੌਜ।
ਪਰ ਤੁਸੀਂ ਦੇਖੋ, ਇੱਕ ਇਨਸਾਨ ਦੀ, ਇੱਕ 10-12 ਮੁੰਡੇ ਇਕੱਠੇ ਹੀ ਖੇਡੇ, ਇਕੱਠੇ ਹੀ ਪ੍ਰੈਕਟਿਸ ਕੀਤੀ, ਬਾਕੀਆਂ ਦੀ ਕਿਸਮਤ ਕਿੱਥੇ ਲੈ ਗਈ ਔਰ ਇਸ ਇਨਸਾਨ ਦੀ ਕਿਸਮਤ ਕਿੱਥੇ ਲੈ ਆਈ। ਘਰ ਦੇ ਹਾਲਾਤ ਦੱਸ ਰਹੇ ਨੇ ਵੀ ਕਿੰਨੀ ਕੁ ਗਰੀਬੀ ਆ ਘਰ ਦੇ ਵਿੱਚ ਔਰ ਕਿੱਦਾਂ ਇਹ ਵੀਰ ਉਰੇ ਨਰਕ ਏ ਕੱਟ ਰਿਹਾ ਜੀ, ਕਿ ਇਹਨਾਂ ਦਾ ਬ੍ਰਦਰ ਆ। ਔਰ ਮਤਲਬ ਜਦੋਂ ਪਲੇਅਰ ਦੇ ਆਹ ਹਾਲਾਤ ਹੋਣ ਨਾ, ਚਲੋ ਇਹ ਤਾਂ ਵੀਰ ਦਿਮਾਗੀ ਬਿਮਾਰ ਹੋ ਗਿਆ। ਇੱਥੇ ਚੰਗੇ ਭਲੇ ਸਾਡੇ ਜਿਹੜੇ ਪਲੇਅਰ ਨੇ, ਜਦੋਂ ਉਹ ਮੈਡਲ ਲੈ ਕੇ ਆਉਂਦੇ ਨੇ, ਸਾਡੀਆਂ ਸਰਕਾਰਾਂ ਉਹਦੀ ਕੋਈ ਪੁੱਛ ਨਹੀਂ ਕਰਦੀਆਂ, ਨਾ ਉਹਨੂੰ ਕੋਈ ਫੰਡ ਦੇਣਾ, ਨਾ ਉਹਨੂੰ ਕੋਈ ਨੌਕਰੀਆਂ ਦੇਣੀਆਂ, ਜ਼ਿਆਦਾਤਰ ਉਹਨੂੰ ਡਿਸਟਰਬ ਹੀ ਕਰਦੀਆਂ ਨੇ। ਅਸੀਂ ਤਾਂ ਬਹੁਤ ਇੱਦਾਂ ਦੀਆਂ ਵੀਡੀਓ ਦੇਖਦੇ ਹਾਂ ਸੋਸ਼ਲ ਮੀਡੀਆ 'ਤੇ, ਔਰ ਕਈ ਵੀਰਾਂ ਨੂੰ ਨੌਕਰੀਆਂ ਮਿਲਦੀਆਂ ਵੀ ਨੇ, ਇਹੋ ਜਿਹੀ ਗੱਲ ਨਹੀਂ ਵੀਰ ਕਹਿਣਗੇ ਸਾਨੂੰ ਨੌਕਰੀਆਂ ਮਿਲੀਆਂ ਨੇ, ਪਰ ਖਾਸ ਕਰਕੇ ਜਦੋਂ ਪਲੇਅਰ ਦੇ ਆਹ ਹਾਲਾਤ ਹੋਣ, ਮਤਲਬ ਬੜਾ ਦੁੱਖ ਲੱਗਦਾ, ਜਿਹਨੇ ਇੰਨੀ ਮਿਹਨਤ ਕਰੀ ਹੋਵੇ, ਅੱਜ ਘਰ ਆਹ ਹਾਲਾਤਾਂ 'ਚ। ਔਰ ਦੇਖੋ ਤੁਸੀਂ ਕਿੰਨਾ ਦਿਮਾਗੀ ਪ੍ਰੋਬਲਮ ਆ, ਔਰ ਗਰਮ ਪਾਣੀ ਆਪਣੇ ਸਰੀਰ ਦੇ ਉੱਪਰ ਜਿਹੜਾ ਵੀਰ ਨੇ ਪਾ ਲਿਆ। ਆਪਾਂ ਇਹਨਾਂ ਨੂੰ ਹੁਣ LACHKANI ਪਿੰਡ APNA FARZ SEWA SOCIETY ਦੇ ਵਿੱਚ ਲੈ ਕੇ ਜਾਵਾਂਗੇ ਜੀ, ਤਾਂ ਜੋ ਇਹਨਾਂ ਦਾ ਚੰਗਾ ਜਿਹੜਾ ਇਲਾਜ ਹੋ ਸਕੇ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ। ਆਪ ਜੀ ਨੂੰ ਪਤਾ ਜਿਹੜੀ ਸੇਵਾ ਇਹ ਲੋੜਵੰਦਾਂ ਲਈ, ਜਿਹੜੀ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਜਿਹੜੀ ਸਾਨੂੰ ਸੇਵਾ ਲਾਇਆ, ਔਰ ਇੱਦਾਂ ਦੇ ਲੋੜਵੰਦਾਂ ਲਈ ਜਿਨ੍ਹਾਂ ਦੇ ਘਰ ਦੇ ਵਿੱਚ ਨਾ ਰਾਸ਼ਨ ਆ। ਮੈਂ ਕਹੂੰਗਾ ਇੱਕ ਵਾਰੀ ਦਿਖਾਇਓ, ਘਰ ਦੀ ਜਿਹੜੀ ਛੱਤ ਆ ਉਹ ਵੀ ਡਿੱਗਣ ਨੂੰ ਤਿਆਰ ਆ ਜੀ। ਔਰ ਕਿਉਂਕਿ ਜਦੋਂ ਮੀਂਹ ਆਉਂਦਾ, ਸਾਰਾ ਪਾਣੀ ਥੱਲੇ ਆਉਂਦਾ। ਇਹ ਮਾਤਾ ਦੀ ਫੋਟੋ ਹੈ ਜੀ? ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ ਵੀਰੇ, ਮਾਂ ਬਾਪਾਂ ਦੀ ਫੋਟੋ ਹੈ ਨਾ ਜੀ। ਚਲੋ ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਵਾਹਿਗੁਰੂ। ਨਿਸ਼ਾਨ ਵੀਰੇ, ਆਜੋ ਬਾਹਰ ਆਜੋ, ਉੱਠ ਕੇ ਵੀਰੇ ਆਜੋ, ਚੱਪਲਾਂ ਪਾ ਲਓ ਵੀਰੇ। ਵਾਹਿਗੁਰੂ ਸੱਚਾ ਪਾਤਸ਼ਾਹ। ਨਿਸ਼ਾਨ ਵੀਰ, ਆ ਜਾ ਨਿਸ਼ਾਨ। ਇੱਕ ਨਾ ਜੀ ਤੁਸੀਂ ਛੋਟੀ ਜਿਹੀ ਨਾ ਜਿਵੇਂ ਕੰਬਲੀ ਜਿਹੀ ਟਾਈਪ ਨਹੀਂ ਹੁੰਦੀ, ਦਾਲੇ ਲੈਣ ਨੂੰ ਦੇ ਦਿਓ ਜੀ। ਆਜੋ ਵੀਰੇ। ਨਹੀਂ, ਕੋਈ ਗੱਲ ਨਹੀਂ। ਦੋਏ ਕਮਰੇ ਨੇ ਵੀਰ ਉਹਨਾਂ ਦੇ। ਕੋਈ ਸਮਾਂ ਸੀ ਕਿੰਨੀ ਪ੍ਰੈਕਟਿਸ ਕੀਤੀ ਹੋਣੀ ਫੁੱਟਬਾਲ ਲਈ, ਕਿਤੇ ਥੋੜ੍ਹੀ ਪ੍ਰੈਕਟਿਸ ਕਰਨੀ ਪੈਂਦੀ ਆ ਬੰਦੇ ਨੂੰ ਜੀ। ਬਸ ਸਾਨੂੰ ਤਾਂ ਸੁਣ ਕੇ ਹੀ ਬੜਾ ਲੱਗਿਆ ਵੀ ਆਹ ਹਾਲਾਤ ਬਣ ਗਏ। ਪਰਾਂ ਨੂੰ ਘੁੰਮਿਓ ਮਾੜਾ ਜਿਹਾ, ਪਰਾਂ ਨੂੰ ਘੁੰਮਿਓ। ਇਹ ਤੁਸੀਂ ਆਪਣੇ ਆਪ ਕਿਉਂ ਪਾ ਲਿਆ ਸਰੀਰ ਤੇ? ਹੈਂ ਵੀਰੇ? ਕਿੱਡੀਆਂ ਪਿਆਰੀਆਂ ਗੱਲਾਂ ਦੱਸੀਆਂ ਨੇ, ਕਿੰਨੀ ਆਦਤ ਬਾਈ ਦੀ ਚੰਗੀ ਸੀ। ਵੀਰ ਉਹਨਾਂ ਨੇ ਦੱਸਿਆ ਵੀ ਮੰਜਾ ਉੱਥੇ ਲੱਗਿਆ ਹੁੰਦਾ ਸੀ, ਕਿਸੇ ਨੂੰ ਬੈਠਦਾ ਨਹੀਂ ਸੀਗਾ ਮੰਜੇ ਤੇ, ਕਿਉਂਕਿ ਗੁਰਸਿੱਖ ਸੀਗਾ, ਵੀ ਲਵੇ ਗੁਟਕਾ ਸਾਹਿਬ ਵੀ ਰੱਖਦਾ ਸੀ, ਗੁਰਬਾਣੀ ਪੜ੍ਹਦਾ ਸੀ। ਤੁਸੀਂ ਸੋਚ ਕੇ ਦੇਖੋ, ਨਿਸ਼ਾਨ ਸਿੰਘ ਦਾ ਅੰਮ੍ਰਿਤ ਛਕਿਆ ਵਾ ਸੀ, ਗੁਟਕਾ ਸਾਹਿਬ ਕੋਲੇ ਸੀਗਾ, ਪਾਠ ਕਰਦਾ ਸੀ, ਨਸ਼ੇ ਦੇ ਲਵੇ ਨਹੀਂ ਲੱਗਦਾ ਸੀ ਤੇ ਗੇਮ ਕਰਦਾ ਸੀ। ਕਿੱਡੀ ਪਿਆਰੀ ਗੱਲ ਸੀ।
ਕੱਢਿਓ ਨਾ ਰਹਿਣ।
ਕੱਢਿਆ ਉਹਨੇ ਨੂਨ ਕੱਢਿਆ, ਪੈਂਚਰ ਹੋਣਾ।
ਬੋਲਟ ਲਗਾਏ।
ਰੋਡ ਤੇ ਆਪਾਂ ਲਵਾਏ ਲੈਨੇ ਆ ਪੈਂਚਰ ਸਾਰੇ ਹੀ।
ਰੋਡ ਤੇ ਲੱਭ ਜਾਣਾ।
ਤੇ ਕੱਢਿਓ ਨਾ ਹੁਣ, ਜੇ ਕੱਢਿਆ ਤੇ ਹੋ ਜਾਣਾ ਹੁਣ ਹੱਥ। ਬਾਬਾ ਜੀ, ਕੱਢਿਓ ਨਾ ਹੀ ਕੱਢਿਓ ਜੀ।